ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਵੀ ਦੇ ਬੋਲ ਨੇ, ਕਦੇ ਉੱਡਦਾ ਪੰਜਾਬ, ਕਦੇ ਡੁੱਬਦਾ ਪੰਜਾਬ, ਰਿਹਾ ਸਦਾ ਹੀ ਦੁੱਖਾਂ ਵਿੱਚ ਖੁੱਭਦਾ ਪੰਜਾਬ। ਹਰ ਵਾਰ ਲਾ ਕੇ ਜੈਕਾਰੇ ਉੱਠ ਪੈਂਦਾ ਪੰਜਾਬ, ਹੈ ਇਸੇ ਗੱਲੋਂ ਕਈਆਂ ਨੂੰ ਚੁੱਭਦਾ ਪੰਜਾਬ। ਕਿ ਪੰਜਾਬ ਦੀ ਧਰਤੀ ਦੇ ਵਿੱਚ ਗੁਰੂਆਂ ਪੀਰਾਂ ਦੇ ਨਾਮ ਦੀ ਏਡੀ ਤਾਕਤ ਹੈ ਕਿ ਜਦੋਂ ਵੀ ਕਿਤੇ ਪੰਜਾਬ ਤੇ ਆਫਤਾਵਾਂ ਆਉਂਦੀਆਂ ਨੇ, ਪੰਜਾਬ ਉਹਨਾਂ ਦੇ ਨਾਲ ਜੂਝਣਾ ਬੜੇ ਸਹੀ ਤਰੀਕੇ ਨਾਲ ਜਾਣਦਾ ਹੈ। ਅੱਜ ਆਪਾਂ ਤਕਰੀਬਨ ਚਾਰ ਪੰਜ ਦਿਨ ਤੋਂ, ਜਿਵੇਂ ਮੈਂ ਆਪਣੇ ਫੇਸਬੁੱਕ ਤੋਂ ਲਾਈਵ ਹੁੰਦਾ ਰਿਹਾ, ਕਿ ਆਪਾਂ ਪੰਜਾਬਾਂ ਦੇ ਪੰਜਾਬ ਦੇ ਪਿੰਡਾਂ ਵਿੱਚ ਜਾ ਰਹੇ ਹਾਂ ਤੇ ਪੰਜਾਬ ਦੇ ਲੋਕੀ ਅਗਾਂਹ ਤੋਂ ਤੁਹਾਡਾ ਸਵਾਗਤ ਕਰਦੇ ਨੇ। ਤੇ ਕਿਸਾਨ ਭਰਾਵਾਂ ਦੇ ਜਿਗਰੇ ਮੈਂ ਵੇਖੇ ਨੇ ਕਿ ਭਾਵੇਂ ਉਹਨਾਂ ਦੀਆਂ ਲੱਖਾਂ ਤਬਾਹੀਆਂ ਹੋਈਆਂ, ਲੇਕਿਨ ਜਦੋਂ ਵੀ ਅਸੀਂ ਉਹਨਾਂ ਕੋਲ ਗਏ, ਉਹਨਾਂ ਨੇ ਗਾੜੀਓਂ ਸਾਨੂੰ ਪੁੱਛਿਆ, ਭਾਜੀ ਆਓ ਤੁਹਾਡੀ ਸੇਵਾ ਕੀ ਕਰੀਏ? ਕਿਉਂਕਿ ਇਹ ਚੀਜ਼ਾਂ ਮਾਝੇ ਵਾਲਿਆਂ ਦੀ ਅਣਖ ਤੇ ਗੈਰਤ ਵਿੱਚ ਸ਼ੁਰੂ ਤੋਂ ਨੇ। ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਅੰਦਰ ਐਡੀ ਤਾਕਤ ਭਰੀ ਹੈ ਕਿ ਭਾਵੇਂ ਆਪਾਂ ਇੱਥੋਂ ਰਸਤਾ ਲੈ ਕੇ ਜ਼ਰੂਰ ਉਹਨਾਂ ਕਿਸਾਨਾਂ ਦੇ ਘਰ ਜਾ ਰਹੇ ਹਾਂ, ਲੇਕਿਨ ਉਹ ਅੰਦਰੋਂ ਐਡੇ ਭਰੇ ਨੇ ਕਿ ਮੈਂ ਕਿਸੇ ਵੀ ਕਿਸਾਨ ਨੂੰ ਸੜਕ ਦੇ ਉੱਪਰ ਆ ਕੇ ਕਿਸੇ ਤੋਂ ਕੋਈ ਵੀ ਆਟੇ ਦੀ ਚੀਜ਼ ਜਾਂ ਕੋਈ ਹੋਰ ਵਸਤੂ ਲੈ ਕੇ ਨਹੀਂ ਵੇਖਿਆ। ਇਹ ਇਹਨਾਂ ਦੇ ਉੱਪਰ ਸਤਿਗੁਰ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਆਪਾਂ ਯੂਨਾਈਟਿਡ ਸਿੱਖ ਦੇ ਵੱਲੋਂ, ਯੂਨਾਈਟਿਡ ਸਿੱਖ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਸੋਹਣੀਆਂ ਸੇਵਾਵਾਂ ਦੇ ਰਹੀ ਹੈ, ਮੇਰੇ ਨਾਲ ਵੀਰ ਰਮਨਦੀਪ ਸਿੰਘ, ਵੀਰ ਜਗਜੀਤ ਸਿੰਘ ਜੋ ਮੇਰੇ ਨਾਲ ਨੇ। ਆਪਾਂ ਜਦੋਂ ਇਹਨਾਂ ਪਿੰਡਾਂ ਦੇ ਵਿੱਚੋਂ ਪਹੁੰਚੇ ਹਾਂ, ਮੈਂ ਇਹ ਯੂਨਾਈਟਿਡ ਸਿੱਖ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਫੋਗਿੰਗ ਮਸ਼ੀਨਾਂ ਦਿੱਤੀਆਂ ਤਾਂ ਕਿ ਆਪਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਦੀ ਹੜ੍ਹ ਪੀੜਤਾਂ ਦੀ ਸੇਵਾ ਕਰੀਏ। ਇਹ ਤੁਸੀਂ ਜਿਹੜੀ ਤਸਵੀਰ ਦੇਖਦੇ ਹੋ, ਇਹ ਮੇਰੇ ਉਸ ਡੁੱਬਦੇ ਪੰਜਾਬ ਦੀ ਹੈ ਜਿਸ ਨੂੰ ਪਾਣੀ ਦੇ ਹੜ੍ਹਾਂ ਨੇ ਆਪਣੇ ਆਪ ਵਿੱਚ ਘੇਰ ਲਿਆ। ਮੈਂ ਜਿਸ ਜਗ੍ਹਾ ਤੇ ਖੜਾ ਹਾਂ, ਮੇਰੇ ਨਾਲ ਪੰਜਾਬ ਦੀ ਧਰਤੀ ਦੇ ਜੰਮਪਲ ਮੇਰੇ ਬੜੇ ਅਜੀਜ਼ ਮਿੱਤਰ ਵੀਰ ਜਗਬੀਰ ਸਿੰਘ, ਜਿਹੜੇ ਟੀਚਰ ਨੇ, ਮੇਰੇ ਕੋਲ ਖਲੋਤੇ ਹੋਏ ਨੇ। ਨਾਲ ਉਹਨਾਂ ਦੇ ਇੱਕ ਹੋਰ ਵੀਰ ਨੇ ਜਿਹੜੇ ਦਲਜੀਤ ਸਿੰਘ ਜੀ, ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਨਾਲ ਬੜੇ ਜੁੜੇ ਹੋਏ ਰੱਬੀ ਰੂਹ ਹੈ। ਸੋ ਆਪਾਂ ਇਹਨਾਂ ਨਾਲ ਦੋ ਕੁ ਚਾਰ ਮਿੰਟ ਲਾਉਣੇ ਨੇ ਤਾਂ ਕਿ ਆਪਾਂ ਪੂਰੀ ਸੰਗਤ ਨੂੰ ਇਸ ਚੀਜ਼ ਦਾ ਸੁਨੇਹਾ ਦੇ ਸਕੀਏ ਕਿ ਭਰਾਵੋ, ਕਿਸਾਨਾਂ ਨੂੰ ਰਸਦਾਂ ਨਹੀਂ ਚਾਹੀਦੀਆਂ, ਕਿਸਾਨਾਂ ਨੂੰ ਰਾਸ਼ਨ ਪਾਣੀ ਨਹੀਂ ਚਾਹੀਦਾ। ਇਹ ਜਿਹੜੀ ਪਿੱਛੇ ਤੁਸੀਂ ਖੇਤੀ ਦੇਖਣੇ ਪਏ ਹੋ, ਮੈਂ ਆਪਣੇ ਵੀਰ ਨੂੰ ਕਹੂੰਗਾ ਇੱਕ ਮਿੰਟ ਕੈਮਰਾ ਲੈ ਕੇ ਮੇਰੇ ਨਾਲ ਆਏ।
ਅਗਰ ਕਿਤੇ ਆਪਾਂ ਖੇਤਾਂ ਵਿੱਚ ਜਾਣਾ ਹੋਵੇ ਨਾ, ਆਹ ਵੇਖੋ ਜਿੰਨਾ ਮੈਂ ਇਹਦੇ ਵਿੱਚ ਖਾਲੀ ਹੱਥ ਜਾ ਨਹੀਂ ਸਕਦਾ, ਲੇਕਿਨ ਸਾਨੂੰ ਇਸ ਪਾਣੀ ਵਿੱਚ ਜਾਣ ਦੇ ਲਈ ਬੂਟਾਂ ਦੀ ਜ਼ਰੂਰਤ ਹੈ, ਤਾਂ ਇਸ ਖੇਤਾਂ ਵਿੱਚ ਆਪਾਂ ਵੜ ਸਕਦੇ ਹਾਂ। ਮੈਂ ਆਪਣੇ ਵੀਰ ਅਜੀਤ, ਵੀਰ ਦਲਜੀਤ ਸਿੰਘ ਜਿਹੜੇ ਸਾਡੇ ਕੋਲ ਖਲੋਤੇ ਨੇ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਹਾਡੇ ਪੰਜਾਬ ਤੇ ਤੁਹਾਡੇ ਆਪਣੇ ਆਪ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ। ਸੋ ਆਪਾਂ ਆਪਣੇ ਵੱਲੋਂ ਜੋ ਸਾਡਾ ਨਿਮਾਣਾ ਜਿਹਾ ਯਤਨ ਸੀ, ਮੇਰੇ ਨਾਲ ਜਿਵੇਂ ਵੀਰ ਰਮਨਦੀਪ ਸਿੰਘ ਜੀ ਯੂਨਾਈਟਿਡ ਸਿੱਖ ਤੋਂ, ਵੀਰ ਜਗਜੀਤ ਸਿੰਘ ਜੀ ਤੇ ਸਾਡੇ ਮੰਨੂ ਵੀਰ ਜਿਹੜੇ ਕੈਮਰੇ ਤੇ ਸੇਵਾ ਨਿਭਾ ਰਹੇ ਨੇ, ਜਿੰਨਾ ਵੀ ਪਿੰਡਾਂ ਦੇ ਵਿੱਚ ਆਪਾਂ ਗਏ ਆ, ਇਹ ਪੰਜਾਬ ਦੀ ਅਣਖ ਤੇ ਗੈਰਤ ਹੈ ਕਿ ਮੈਂ ਕਿਸੇ ਵੀ ਕਿਸਾਨ ਭਰਾ ਨੂੰ ਸੜਕ ਦੇ ਉੱਪਰ ਕਿਸੇ ਵੀ ਕਿਸਮ ਦੀ ਸੇਵਾ ਲੈਂਦੇ ਹੋਏ ਨਹੀਂ ਵੇਖਿਆ। ਇੱਥੋਂ ਤੱਕ ਆਪਾਂ ਜਦੋਂ ਰਮਨਦੀਪ ਵੀਰ ਜੀ ਕੱਲ ਗਏ ਆ ਮਾਛੀ ਵਾਲਾ ਪਿੰਡ, ਉੱਥੇ ਇੱਕ ਵੀਰ ਜੀ ਨੂੰ ਆਪਾਂ ਬੜਾ ਯਤਨ ਕੀਤਾ ਕਿ ਸਾਡੇ ਕੋਲ ਥੋੜੀ ਬਹੁਤੀ ਮਾਇਆ ਸੀ, ਆਪਾਂ ਉਹਨਾਂ ਦੀ ਮਦਦ ਕਰੀਏ, ਲੇਕਿਨ ਉਹ ਗਾੜੀਓਂ ਹੱਥ ਜੋੜ ਕੇ ਸਾਨੂੰ ਕਹਿ ਰਹੇ ਨੇ ਕਿ ਸਾਨੂੰ ਇਸ ਚੀਜ਼ ਦੀ ਲੋੜ ਨਹੀਂ, ਬਲਕਿ ਅਸੀਂ ਚਾਹੁੰਦੇ ਹਾਂ ਕਿ ਕੁਝ ਸਮੇਂ ਦੇ ਬਾਅਦ ਜਦੋਂ ਕਿਤੇ ਸਾਡੇ ਖੇਤ ਆਬਾਦ ਹੋਣ, ਉਸ ਸਮੇਂ ਤੁਸੀਂ ਆ ਕੇ ਸਾਡੀ ਵਾਹ ਤੇ ਡਾਹ ਬਣੋ। ਪਹਿਲਾਂ ਵੀਰ ਜੀ ਮੇਰਾ ਸਵਾਲ ਕਿ ਇਹ ਜਿਹੜੇ ਖੇਤ ਤੁਸੀਂ ਕਿਸਾਨੀ ਨਾਲ ਜੁੜੇ ਹੋ, ਇਹ ਕਦੋਂ ਕੁ ਤੱਕ ਮੁੜ ਹੋਸ਼ ਵਿੱਚ ਆਉਣਗੇ ਤੇ ਕਿਸਾਨ ਇਹਦੇ ਵਿੱਚ ਕੰਮ ਕਰ ਸਕਣਗੇ? ਤੇ ਨਾਲ ਦੇ ਨਾਲ ਇਹ ਜਿਹੜੀਆਂ ਫਸਲਾਂ ਕੀ ਹੁਣ ਕੰਮ ਦੀਆਂ ਰਹੀਆਂ ਨੇ? ਮੈਂ ਵੀਰ ਜੀ ਨੂੰ ਕਹੂੰਗਾ ਕੈਮਰਾ ਥੋੜੇ ਨੇੜੇ ਕਰੇ, ਪਿਛਲੇ ਹਾਲਾਤਾਂ ਨੂੰ ਬਿਆਨ ਕਰੇ, ਤਾਂ ਕਿ ਆਪਾਂ ਵੀਰ ਦਲਜੀਤ ਸਿੰਘ ਜੀ ਨੂੰ, ਪੰਜਾਬ ਦਾ ਜਿਹੜਾ ਦਰਦ ਤਾਂ ਸਾਰਿਆਂ ਨੂੰ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਲੇਕਿਨ ਜਿਹੜਾ ਮਾਲਕ ਦੀ ਬਾਣੀ ਹੈ, ਅਕਲੀ ਸਾਹਿਬ ਸੇਵੀਐ ਅਕਲੀ ਕੀਜੈ ਦਾਨ, ਉਸ ਚੀਜ਼ ਤੇ ਆਪਾਂ ਪਹਿਰਾ ਦੇਣਾ ਹੈ, ਕਿਉਂਕਿ ਦਸਵੰਧ ਕੱਢਣਾ ਸਾਡੇ ਗੁਰੂ ਨਾਨਕ ਦੇ ਅਕੀਦੇ ਵਿੱਚ ਹੈ ਤੇ ਸਾਰੇ ਤੁਸੀਂ ਫਰਜ਼ ਨਿਭਾ ਰਹੇ ਹੋ। ਲੇਕਿਨ ਕੱਲ ਮੇਰਾ ਦਿਲ ਬੜਾ ਦੁਖਿਆ, ਕਿਉਂਕਿ ਬਾਹਰੋਂ ਜਿਹੜੀਆਂ ਐਨਜੀਓ ਆ ਰਹੀਆਂ ਨੇ ਨਾ, ਸਾਰੇ ਆਪਣੇ ਸਿਰਾਂ ਤੋਂ ਫਾਹ ਲਾ ਰਹੇ ਨੇ, ਮਾਫ ਕਰਿਓ, ਆਟੇ ਦੀਆਂ ਗੁੱਥੀਆਂ ਸੁੱਟੀ ਜਾ ਰਹੇ ਨੇ ਤੇ ਉਹ ਉਹਨਾਂ ਘਰਾਂ ਨੂੰ ਮਿਲ ਰਹੀਆਂ ਨੇ ਜਿੰਨਾ ਘਰਾਂ ਨੂੰ ਜ਼ਰੂਰਤ ਨਹੀਂ। ਤੇ ਜਗਵੀਰ ਸਿੰਘ ਵੀਰ ਜੀ, ਤੁਸੀਂ ਵੀ ਦੇਖਿਆ ਹੋਣਾ ਕਿ ਜਿੰਨਾ ਹੱਦੋਂ ਜ਼ਿਆਦਾ ਅੰਨ ਉਹਨਾਂ ਘਰਾਂ ਵਿੱਚ ਪਹੁੰਚਿਆ ਜਿਹੜੇ ਕਿਸਾਨੀ ਨਾਲ ਸੰਬੰਧਿਤ ਨੇ, ਮੈਨੂੰ ਮਾਫ ਕਰਿਓ।
ਬਿਲਕੁਲ।
ਮੈਂ ਸਾਰੀਆਂ ਪੰਜਾਬ ਦੀਆਂ ਐਨਜੀਓ ਜਿੰਨੀਆਂ ਕੰਮ ਕਰ ਰਹੀਆਂ ਨੇ ਦਿਲੋਂ ਰਿਣੀ ਹਾਂ, ਕਿਉਂਕਿ ਐਨਜੀਓ ਬਹੁਤ ਪਿਆਰਾ ਕੰਮ ਕਰਦੀਆਂ ਨੇ। ਲੇਕਿਨ ਕੱਲ ਦਿਲ ਤਾਂ ਦੁਖਿਆ ਕਿਉਂਕਿ ਸਹੀ ਜਗ੍ਹਾ ਸਹੀ ਵਸਤ ਸਾਡੀ ਨਹੀਂ ਪਹੁੰਚ ਰਹੀ। ਕਿਵੇਂ ਵੀਰ ਜੀ ਤੁਸੀਂ ਇਸ ਲੈਂਦੇ ਹੋ? ਖੇਤ ਦੀ ਅਗਰ ਗੱਲ ਕਰੀਏ, ਕਦੋਂ ਤੱਕ ਕੀ ਇਹ ਫਸਲ ਮੁੜ ਕੰਮ ਆਉਣ ਵਾਲੀ ਹੈ ਜਾਂ ਕੀ ਇਹ ਖੇਤ ਮੁੜ ਕੇ ਕਦੋਂ ਸਾਡੇ ਹਰੇ ਭਰੇ ਹੋਣਗੇ?
ਦੇਖੋ ਵੀਰ ਜੀ, ਇਹ ਤਾਂ ਤੁਹਾਡੇ ਸਾਹਮਣੇ ਹੀ ਆ ਵੀ ਪਾਣੀ ਝੋਨਾ ਜਿਹੜਾ ਵਾ ਪੂਰਾ ਹੀ ਉੱਤੋਂ ਤੱਕ ਹੀ ਡੁੱਬਾ ਪਿਆ ਜੀ, ਤੇ ਇਹਨੂੰ ਘੱਟੋ ਘੱਟ ਛੱਬੀ ਤਰੀਕ ਦਾ ਇਹ ਪਾਣੀ ਆਇਆ ਹੋਇਆ।
ਜੀ ਵੀਰ ਜੀ।
ਅੱਗੇ ਗਿਣਤੀ ਤੁਸੀਂ ਆਪ ਕਰ ਲਓ ਕਿੰਨੇ ਦਿਨ ਹੋ ਗਏ ਪਾਣੀ ਇਦਾਂ ਹੀ ਆ। ਮੈਨੂੰ ਨਹੀਂ ਲੱਗਦਾ ਵੀ ਇਹ ਦੋ ਮਹੀਨੇ ਤੋਂ ਪਹਿਲਾਂ ਪਾਣੀ ਉੱਤਰ ਜਾਏਗਾ, ਕਿਉਂਕਿ ਪਾਣੀ ਹੁਣ ਖੜਾ ਹੈ, ਪਾਣੀ ਜਾ ਹੀ ਨਹੀਂ ਰਿਹਾ ਕਿਤੇ। ਲਾਗੇ ਤੁਹਾਡੇ ਤੁਸੀਂ ਦੇਖੋਗੇ ਇੱਕ ਕਿਰਨ ਸੱਕੀ ਨਾਲਾ ਵਗਦਾ, ਉਹ ਅਜੇ ਤੱਕ ਭਰਿਆ ਪਿਆ ਏ। ਬਹੁਤ ਸਾਲਾਂ ਬਾਅਦ ਇਹ ਪਾਣੀ ਇੰਨਾ ਵੇਖਿਆ ਇਹਦੇ ਵਿੱਚ, ਨਹੀਂ ਤੇ ਕਿਰਨ 'ਚ ਪਾਣੀ ਆਉਂਦਾ ਸੀ, ਦੋ ਤਿੰਨ ਦਿਨ ਚੜ੍ਹ ਕੇ ਪਾਣੀ ਨਿਕਲ ਜਾਂਦਾ ਰਿਹਾ। ਇਹ ਤਾਂ ਪਾਣੀ ਬਿਲਕੁਲ ਕਿੰਨੀ ਦੂਰ ਤੱਕ ਦੇਖੋ ਖਲੋ ਗਿਆ, ਝੋਨਾ ਤੇ ਬਿਲਕੁਲ ਖਤਮ ਹੋ ਗਿਆ। ਜਿਹੜੀ ਇਹ ਝੋਨੇ ਦੀ ਫਸਲ ਹੈ ਤਾਂ ਬਿਲਕੁਲ ਖਤਮ ਹੋ ਗਈ ਆ। ਤੇ ਅਸੀਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪਾਣੀ ਉੱਤਰ ਜਾਏ ਕਿ ਕਣਕ ਦੀ ਖੇਤੀ ਅੱਗੇ ਚੱਲ ਸਕੇ। ਪਰ ਜੋ ਹਾਲਾਤ ਤੁਸੀਂ ਦੇਖ ਰਹੇ ਹੋ, ਪਾਣੀ ਪੂਰਾ ਭਰਿਆ ਪਿਆ, ਕਿਤੇ ਨਿਕਾਸ ਨਹੀਂ। ਸਿਰਫ ਉਹ ਜਿੰਨਾ ਚਿਰ ਉਹ ਕਿਰਨ ਦਾਲਾ ਜਾ ਰਿਹਾ, ਜਿੰਨਾ ਚਿਰ ਉਹ ਨੀਵਾਂ ਨਹੀਂ ਹੁੰਦਾ, ਓਨਾ ਚਿਰ ਪਾਣੀ ਨਹੀਂ ਨਿਕਲਣਾ। ਪਾਣੀ ਪਿੱਛੋਂ ਬਹੁਤ ਆ ਰਿਹਾ, ਬਹੁਤ ਪਾਣੀ ਆ ਜੇ ਅਜੇ ਲੱਥ ਜਾਏ ਮਹੀਨਾ ਮਹੀਨਾ ਤਾਂ ਪੱਕਾ ਲਾ ਕੇ ਚੱਲੋ, ਮਹੀਨਾ ਲੱਗੇਗਾ, ਮਹੀਨੇ ਤੋਂ ਵੱਧ ਲੱਗ ਜੇ ਤਾਂ ਅਸੀਂ ਕਹਿ ਨਹੀਂ ਸਕਦੇ ਇਹਦੇ ਵਿੱਚ।
ਵੀਰ ਜੀ ਵੇਖੋ, ਜਿਵੇਂ ਵੀਰ ਦਿਲਜੀਤ ਸਿੰਘ ਸੁਣਾ ਰਹੇ ਨੇ, ਤਕਰੀਬਨ ਇੱਕ ਮਹੀਨੇ ਬਾਅਦ ਜਾ ਕੇ ਕਿਤੇ ਪੈਲੀ ਸੁੱਕਣੀ ਹੈ, ਫਿਰ ਇਹਦੇ ਚੋਂ ਪਾਣੀ ਜਾਣਾ ਹੈ। ਤੇ ਫਿਰ ਤੁਸੀਂ ਆਪ ਲਾ ਹਿਸਾਬ ਲਾ ਲਓ ਕਿ ਕਿਸਾਨਾਂ ਨੂੰ ਲੋੜ ਤੁਹਾਡੀ ਇੱਕ ਮਹੀਨੇ ਬਾਅਦ ਪੈਣੀ ਹੈ। ਇਸ ਲਈ ਮੇਰੇ ਵੀਰੋ, ਜੋ ਕੁਝ ਤੁਸੀਂ ਕੀਤਾ, ਮੈਂ ਪਹਿਲਾਂ ਵੀ ਕਿਹਾ, ਤੁਹਾਡੇ ਰਿਣੀ ਆ। ਲੇਕਿਨ ਜੇ ਤੁਸੀਂ ਚਾਹੁੰਦੇ ਆ ਤੁਹਾਡੇ ਵੱਲੋਂ ਦਿੱਤੀ ਹੋਈ ਮਦਦ, ਤੁਹਾਡੇ ਵੱਲੋਂ ਕੀਤਾ ਹੋਇਆ ਯਤਨ ਸਫਲ ਹੋਏ, ਫਿਰ ਇਹਦੇ ਲਈ ਤੁਹਾਨੂੰ ਇੱਕ ਮਹੀਨਾ ਇੰਤਜ਼ਾਰ ਕਰਨਾ ਪੈਣਾ ਹੈ। ਤੇ ਉਹਦੇ ਬਾਅਦ ਤੁਸੀਂ ਕੀ ਕਰਨਾ ਹੈ, ਆਪ ਆਪਣੇ ਹੱਥੀਂ ਮੈਂ ਵੀਰ ਜੀ ਨੂੰ ਕਹੂੰਗਾ, ਵੀਰ ਜਗਬੀਰ ਸਿੰਘ ਜੀ, ਦੋ ਲਫ਼ਜ਼ ਜ਼ਰੂਰ ਕਹੋ ਤਾਂ ਕਿ ਜਿਹੜੇ ਵੀਰ ਮਦਦ ਲਈ ਆ ਰਹੇ ਨੇ ਉਹ ਕਿਵੇਂ ਸਹੀ ਤਰੀਕੇ ਸਹੀ ਜਗ੍ਹਾ ਸਮਾਨ ਪਹੁੰਚਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਖਿਆਲ ਮੁਤਾਬਕ ਤੁਹਾਨੂੰ ਚਾਹੀਦਾ ਵਾ ਕਿ ਆਪ ਸਰਵੇ ਕਰਕੇ ਡੋਰ ਟੂ ਡੋਰ ਖਾਦ ਤੇ ਬੀਜ ਤੇ ਡੀਜ਼ਲ ਲੋੜਵੰਦਾਂ ਨੂੰ ਆਪ ਪਹੁੰਚਾਓ।
ਜੀ ਵੀਰ ਜੀ,
ਜਿੱਦਾਂ ਹੁਣ ਫੀਡ ਸੁੱਟ ਜਾਂਦੇ ਨੇ ਐਨਜੀਓ ਵਾਲੇ ਵੀਰ, ਦੂਜਾ ਰਾਸ਼ਨ ਸੁੱਟ ਜਾਂਦੇ ਨੇ, ਪਾਣੀ ਦੇਣ ਦਾ ਆ, ਬਹੁਤ ਬਹੁਤ ਵੱਡੀ ਗੱਲ ਆ, ਮੈਂ ਮਾਫੀ ਚਾਹੁੰਦਾ ਵਾਂ। ਪਰ ਕਈ ਸਾਡੇ ਵਰਗੇ ਲੋਕ ਲੈ ਲੈ ਕੇ ਤੇ ਦੁਕਾਨਾਂ ਤੇ ਵੇਚ ਰਹੇ ਆ, ਜਿਹੜੀ ਬਹੁਤ ਦੁੱਖ ਦੀ ਗੱਲ ਆ।
ਵਾਹਿਗੁਰੂ ਵਾਹਿਗੁਰੂ।
ਕਿਸੇ ਨੇ ਪੰਜਾਹ ਪਾਇਆ, ਕਿਸੇ ਨੇ ਦਸ ਪਾਏ, ਕਿਸੇ ਨੇ ਸੱਠ ਪਾਏ, ਕਿਸੇ ਨੇ ਸੌ ਪਾਇਆ। ਵੀ ਬੜਾ ਵੱਡਾ ਉਪਰਾਲਾ ਵਾ ਵੀ ਅੱਗੇ ਲੱਗਣਾ, ਪਰ ਉਹਦਾ ਮਿਸਯੂਜ਼ ਹੋ ਰਿਹਾ ਵਾ, ਜੋ ਕਿ ਸਾਡੇ ਮਾਝੇ ਵਾਸਤੇ ਬਹੁਤ ਹੀ ਸ਼ਰਮ ਵਾਲੀ ਗੱਲ ਆ।
ਜੀ ਜੀ ਵੀਰ
ਇਹ ਤੇ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਤੇ ਵਸਦਾ ਰਹਿਣਾ ਵਾ, ਨਾ ਤੇ ਇਹਨੇ ਮਰਨਾ ਤੇ ਨਾ ਇਹਨੇ ਡੁੱਬਣਾ ਵਾ।
ਜੀ ਵੀਰ ਜੀ ਵੀਰ
ਤੇ ਅੱਜ ਪੁਕਾਰ ਰਿਹਾ ਇਹ ਥਾਂ ਥਾਂ ਉੱਤੇ ਗੁਰੂ ਕਲਗੀ ਵਾਲੇ ਦਾ ਨੂਰ, ਦੇਸ਼ ਦੀ ਮਿੱਟੀ ਨਹੀਂ ਦੇਣੀ, ਸਾਨੂੰ ਖੂਨ ਦੇਣਾ ਮਨਜ਼ੂਰ, ਅਸੀਂ ਤੇ ਉਸ ਧਰਤੀ ਦੇ ਵਾਰਿਸ ਹਾਂ।
ਜੀ ਜੀ ਵਾਹ ਵਾਹਿਗੁਰੂ।
ਬਾਕੀ ਸਾਨੂੰ ਲੋੜ ਕਿਸੇ ਵੀ ਚੀਜ਼ ਦੀ ਨਹੀਂਗੀ, ਪਰ ਫੇਰ ਵੀ ਕਈ ਲੋਕ ਸਾਡੇ ਭੈਣ ਭਰਾ ਨੇ ਜਿਨ੍ਹਾਂ ਜਿਨ੍ਹਾਂ ਦੀ ਪੈਲੀ 'ਚ ਰੇਤਾ ਪੈ ਚੁੱਕੀ ਆ ਤੇ ਉਹ ਰਿੱਬ ਪੈ ਚੁੱਕੀ ਆ, ਫਸਲ ਟੋਟਲੀ ਮਰ ਚੁੱਕੀ ਆ, ਤੇ ਉਹਨਾਂ ਲੋਕਾਂ ਨੂੰ ਖਾਦ, ਬੀ ਤੇ ਡੀਜ਼ਲ, ਮੇਰੇ ਕੋਲ ਟਰੈਕਟਰ ਆ, ਮੈਂ ਟਰੈਕਟਰ ਤੁਹਾਨੂੰ ਦਾਂਗਾ ਜੇ ਤੁਸੀਂ ਆਪ ਜਾ ਕੇ, ਤੇ ਅਸੀਂ ਨਹੀਂ ਜਾਵਾਂਗੇ।
ਜੀ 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 ਵੀਰ ਜੀ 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 ਵੀਰ
ਕੋਈ ਸਿਆਸਤ ਨਹੀਂ, ਕੋਈ ਵੋਟਾਂ ਨਹੀਂ, ਕੋਈ ਚੌਧਰ ਨਹੀਂ, ਕੋਈ ਭੁੱਖ ਨਹੀਂ ਗੀ। ਵਾਹਿਗੁਰੂ ਗੁਰੂ ਨਾਨਕ ਸਾਹਿਬ ਦਾ ਦਿੱਤਾ ਬੜਾ ਕੁਝ ਆ।
ਵਾਹਿਗੁਰੂ ਵਾਹਿਗੁਰੂ।
ਮੈਂ ਟਰੈਕਟਰ ਜਿੰਨੇ ਕੁ ਜੋਗਾ ਵਾਂ, ਮੈਂ ਤੁਹਾਨੂੰ ਟਰੈਕਟਰ ਦਾਂਗਾ, ਤੁਸੀਂ ਖੁਦ ਜਾਓ। ਜੇ ਕਿਸੇ ਵੀ ਵੀਰ ਨੂੰ ਟਰੈਕਟਰ ਦੀ ਲੋੜ ਆ, ਜਿਹਦੇ ਕੋਲ ਟਰੈਕਟਰ ਨਹੀਂ, ਮੈਂ ਟਰੈਕਟਰ ਦਾਂਗਾ।
ਜੀ ਵੀਰ
ਤੇਲ ਪਾ ਕੇ ਆਪਾਂ ਉਹਦੀ ਫਸਲ ਜਿਹੜੀ ਬੀਜੀਏ, ਫਸਲ ਪੱਕਣ ਤੱਕ ਉਹਨਾਂ ਲੋਕਾਂ ਨੂੰ ਗੋਦ ਲੈ ਲਈਏ ਜਿਹੜੇ ਸਾਡੇ ਭੈਣ ਭਰਾ ਡੁੱਬ ਚੁੱਕੇ ਨੇ। ਜੇ ਅੱਜ ਅਸੀਂ ਪੰਜਾਬ ਨੂੰ ਉਹਨਾਂ ਲੋਕਾਂ ਨੂੰ ਨਾ ਸਾਂਭਿਆ, ਤੁਹਾਨੂੰ ਪਤਾ ਹੀ ਹੈ ਪੰਜਾਬ 'ਚ ਕੀ ਹੋ ਰਿਹਾ। ਉਹ ਲੋਕ ਆਪੇ ਆਪਣੀ ਸੰਸਥਾ ਤੋਂ, ਆਪਣੇ ਪੰਜਾਬ ਤੋਂ, ਆਪਣੇ ਮੁਖੀਆ ਤੋਂ ਮੁੱਖ ਮੋੜ ਨਾ ਲੈਣ, ਬੜੀ ਤਰਾਸਦੀ ਆ ਇਹ।
ਜੀ ਜੀ ਵੀਰ ਜੀ ਜੀ
ਤੇ ਬਾਕੀ ਵੇਖੋ ਸੜਕਾਂ ਤੇ ਟਰਾਲੀਆਂ ਜਾਣ ਡਈਆਂ, ਇਹ ਸਾਰੇ ਸੇਵਾਦਾਰ ਨੇ। ਜਿੱਦਾਂ ਵੀ ਉਹ ਤੁਸੀਂ ਆਏ ਹੋ, ਤੁਹਾਡਾ ਵੀ ਕੋਟਨ ਕੋਟ ਦਿਲ ਦੀਆਂ ਡੂੰਘਾਈਆਂ ਜੋ ਧੰਨਵਾਦ ਆ ਤੁਹਾਡਾ ਵੀ।
ਜੀ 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 ਵੀਰ।
ਇਹ ਬੜੀ ਵੱਡੀ ਗੱਲ ਆ। ਬਾਕੀ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਸੇਵਾ ਕਰਨੀ।
ਜੀ
ਸੇਵਾ ਕਰਨੀ ਬੜੀ ਔਖੀ ਆ ਭਾਜੀ, ਅੱਗੇ ਲੱਗਣਾ ਬੜਾ ਔਖਾ ਵਾ, ਲੋਕਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਣੀਆਂ ਨੇ, ਸਭ ਕੁਝ ਹੀ ਝੱਲਣਾ ਪੈਣਾ ਵਾ, ਕਿਸੇ ਨੇ ਕੁਝ ਕਹਿਣਾ, ਕਿਸੇ ਨੇ ਕੁਝ ਕਹਿਣਾ। ਪਰ ਮੈਂ ਕਹਾਂਗਾ ਕਿ ਤੁਸੀਂ ਖੁਦ ਆਓ, ਪਹਿਲਾਂ ਸਰਵੇ ਕਰਕੇ ਜਾਓ, ਉਹਦੀਆਂ ਲਿਸਟਾਂ ਬਣਾ ਲਓ, ਲੋੜ ਅਨੁਸਾਰ ਉਹਨਾਂ ਲੋਕਾਂ ਨੂੰ ਖਾਦ ਤੇ ਬੀਜ ਤੇ ਡੀਜ਼ਲ, ਜਿੱਥੇ ਟਰੈਕਟਰ ਦੀ ਲੋੜ ਆ ਆਪਾਂ ਉਹਨਾਂ ਦੀ ਟਰੈਕਟਰ ਦੇ ਵੈਸੇ ਲੋਕਾਂ ਨੇ ਗਿਫਟ ਬੜੇ ਕਰਤੇ ਆ, ਪਰ ਫੇਰ ਵੀ ਜੇ ਕੋਈ ਮਾੜਾ ਰਹਿ ਜਾਂਦਾ ਵਾ ਤੇ ਉਹਦੀ ਆਪਾਂ ਪੈਲੀ ਵਾਹ ਕੇ ਬੀਜ ਦਈਏ।
ਜੀ ਜੀ ਜੀ
ਵਾਹਿਗੁਰੂ ਦਸ ਗੁਣਾ ਵੱਧ ਦੇਵੇਗਾ, ਨਾ ਦੇਵੇਗਾ ਤੇ ਮੇਰਾ ਨਾਮ ਵਟਾ ਦੇ।
ਵੀਰ ਜੀ, ਇਹ ਸੀਗੇ ਸਾਡੇ ਵੀਰ ਜਗਬੀਰ ਸਿੰਘ ਰੰਧਾਵਾ, ਜਿਹੜੇ ਕਿੱਤੇ ਵਜੋਂ ਟੀਚਰ ਨੇ। ਆਪਾਂ ਸ਼ੁਰੂ ਤੋਂ, ਮੈਂ ਵੀ ਇੱਥੇ ਲਾਗੇ ਪਿੰਡਾਂ 'ਚ ਰਿਹਾ ਵਾਂ, ਆਪਾਂ ਬਹੁਤ ਪਿਆਰੇ ਮਿੱਤਰ ਆ। ਲੇਕਿਨ ਜਿਹੜੀ ਗੱਲ ਵੀਰ ਜੀ ਨੇ ਕਹੀ ਕਿ ਤੁਹਾਨੂੰ ਜਿਹੜੇ jammu ਕਸ਼ਮੀਰ ਦੇ ਖਾਸ ਕਰਕੇ ਮੇਰੇ ਵੀਰ ਨੇ, ਲੇਕਿਨ ਤੁਹਾਡਾ ਫਰਜ਼ ਆ ਕਿ ਤੁਸੀਂ ਪਿੰਡਾਂ 'ਚ ਫਿਰ ਆਪ ਜਾਣਾ। ਜੇ ਪਿੰਡਾਂ ਵਿੱਚ ਤੁਸੀਂ ਆਪ ਜਾਓਗੇ ਤੇ ਵੀਰ ਜੀ ਨੇ ਕਿਹਾ ਮੈਂ ਪੱਕਾ ਟਰੈਕਟਰ ਟਰਾਲੀ ਤੁਹਾਨੂੰ ਆਪ ਦਊਂਗਾ, ਲੇਕਿਨ ਆਪਾਂ ਗੱਡੀ ਵੀ ਕਹਿੰਦੇ ਮੈਂ ਨਾਲ ਦਊਂਗਾ।
ਟਰੈਕਟਰ ਟਰਾਲੀ ਕਾਰ ਵੀ ਦੇ ਦਾਂਗਾ ਮੈਂ, ਗੱਡੀ ਵੀ ਦਾਂਗਾ, ਜਿੱਦਾਂ ਦੀ ਮਦਦ ਆ।
ਲੇਕਿਨ ਮੈਂ ਬੇਨਤੀ ਕਰਾਂ ਮੇਰੇ ਵੀਰੋ ਕਿ ਕਿਸਾਨਾਂ ਨੂੰ ਤੁਹਾਡੀ ਜਿਵੇਂ ਵੀਰ ਜੀ ਨੇ ਗੱਲ ਕੀਤੀ ਨਾ ਕਿ ਐਨ ਜੀ ਓ ਬੜੀ ਸੇਵਾ ਕਰ ਰਹੀਆਂ ਨੇ, ਲੇਕਿਨ ਮੈਂ ਕਿਸੇ ਵੀ ਕਿਸਾਨ ਭਰਾ ਨੂੰ ਜਿਹੜੇ ਖੇਤੀ ਨਾਲ ਜੁੜੇ ਨੇ, ਮਾਫ ਕਰਿਓ, ਮੈਂ ਕਿਸੇ ਵੀ ਕਿਸਾਨ ਭਰਾ ਨੂੰ ਇੱਥੇ ਸੜਕ ਤੇ ਆ ਕੇ ਰਾਹਤ ਲੈਂਦੇ ਨਹੀਂ ਵੇਖਿਆ। ਇਹ ਜੇ ਮੇਰੇ ਕਿਸਾਨੀ ਦਾ ਖੂਨ, ਮਾਝੇ ਦਾ ਖੂਨ, ਜਿਹੜਾ ਹਾਲੇ ਤੱਕ ਭਾਵੇਂ ਹੈ ਵਿਪਤਾ ਦੇ ਵਿੱਚ, ਜਿਹਨੂੰ ਪਤਾ ਮੇਰੀਆਂ ਫਸਲਾਂ ਮੁੱਕ ਚੁੱਕੀਆਂ ਨੇ, ਉਹ ਹਾਲੇ ਤੱਕ ਰਾਹਤ ਲੈਣ ਲਈ ਆਪ ਨਹੀਂ ਦੌੜਿਆ। ਆਪਾਂ ਵੀ ਯਤਨ ਕੀਤੇ, ਲੇਕਿਨ ਮੈਂ ਉਹਨਾਂ ਦੀਆਂ ਵੀਡੀਓ ਵੀ ਆਪਣੇ ਚੈਨਲ ਪੰਜਾਬ ਜੰਮੂ ਦੇ ਤੋਂ ਲੋਡ ਕਰਵਾਈਆਂ। ਕਿਸਾਨ ਭਰਾ ਕਹਿ ਰਹੇ ਤੁਹਾਡੀ ਸਾਨੂੰ ਹਾਲੇ ਲੋੜ ਨਹੀਂ, ਸਾਨੂੰ ਉਦੋਂ ਲੋੜ ਪਏਗੀ ਜਦੋਂ ਆਪਾਂ ਖੇਤੀ ਨੂੰ ਫਿਰ ਬਹਾਲ ਕਰਾਂਗੇ। ਤੇ ਮੈਂ ਵੀਰ ਰਮਨਦੀਪ ਸਿੰਘ ਜੀ ਯੂਨਾਈਟਿਡ ਸਿੱਖ ਤੋਂ ਜਿਹੜੇ ਨਾਲ ਪਹੁੰਚੇ ਨੇ, ਉਹਨਾਂ ਨੇ ਸਾਡੇ ਨਾਲ ਮਿਲ ਕੇ ਪਿੰਡਾਂ ਵਿੱਚ ਫੋਗਿੰਗ ਕੀਤੀ, ਪਿੰਡਾਂ ਪਿੰਡਾਂ ਵਿੱਚ ਗਏ। ਸਾਡਾ ਅੱਜ ਇੱਥੇ ਆਖਰੀ ਦਿਨ ਹੈ। ਆਪਾਂ ਅੱਜ ਰਾਹ ਦੇ ਵਿੱਚੋਂ ਇੱਕ ਜਗ੍ਹਾ ਹੋਰ ਹੋ ਕੇ ਫਿਰ ਆਪਣੇ jammu ਕਸ਼ਮੀਰ ਨੂੰ ਪਹੁੰਚ ਜਾਣਾ, ਕਿਉਂਕਿ ਆਪਾਂ ਸਾਰੇ ਮੁਲਾਜ਼ਮ ਹਾਂ, ਅਸੀਂ ਆਪਣੀਆਂ ਡਿਊਟੀਆਂ ਤੇ ਜਾਣਾ ਹੈ। ਸੋ ਮੈਂ ਵੀਰ ਰਮਨਦੀਪ ਸਿੰਘ ਜੀ ਨੂੰ ਕਹੂੰਗਾ ਕਿ ਉਹ ਵੀ ਆਪ ਜੀ ਦੇ ਨਾਲ ਇੱਕ ਛੋਟਾ ਜਿਹਾ ਸੁਨੇਹਾ ਜਿਹੜਾ ਦੇਣਾ ਚਾਹਣ, ਜ਼ਰੂਰ ਸੰਗਤਾਂ ਨਾਲ ਸਾਂਝਾ ਕਰਨ। ਵੀਰ ਰਮਨਦੀਪ ਸਿੰਘ ਜੀ, ਯੂਨਾਈਟਿਡ ਸਿੱਖ ਸ਼ਾਖਾ jammu ਕਸ਼ਮੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਭਾਜੀ, ਉਹ ਸਾਡੇ ਕੋਲ ਲਫ਼ਜ਼ ਨਹੀਂ ਨੇ ਜਿਨ੍ਹਾਂ ਅੱਖਰਾਂ ਦੇ ਨਾਲ ਤੁਹਾਡੇ ਪੰਜਾਬੀਆਂ ਦਾ ਆਪਾਂ ਸ਼ੁਕਰਗੁਜ਼ਾਰ ਹੋਈਏ, ਕਿਉਂਕਿ ਜਿੰਨੇ ਦਿਨ ਤੋਂ ਇਹ ਸੇਵਾ ਚੱਲ ਰਹੀ ਹੈ, ਬੜਾ ਮਾਣ ਤੁਸੀਂ ਤੇ ਬੜਾ ਸਤਿਕਾਰ ਸਾਨੂੰ ਬਖਸ਼ਿਆ ਜੰਮੂ ਵਾਲਿਆਂ ਨੂੰ। ਅਸੀਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਪੰਜਾਬ ਦੇ ਵਿੱਚ ਭਾਜੀ ਇਹ ਚੀਜ਼ ਦੇਖਣ ਨੂੰ ਮਿਲੀ ਹੈ।
ਭਾਈ ਤੁਹਾਡਾ ਧੰਨਵਾਦ।
ਜਦੋਂ ਆਪਾਂ ਇਤਿਹਾਸ ਦੇ ਪੰਨਿਆਂ ਨੂੰ ਫੋਲਦੇ ਹਾਂ ਨਾ, ਤੇ ਵੇਖਦੇ ਸੀ ਜਦੋਂ ਵੀ ਕੋਈ ਔਕੜਾਂ ਆਉਂਦੀਆਂ ਸੀ ਨਾ ਪੰਜਾਬ ਨੂੰ, ਤੇ ਸਾਰੀਆਂ ਮਿਸਲਾਂ ਇਕੱਠੀਆਂ ਹੋ ਕੇ ਕੰਮ ਕਰਦੀਆਂ ਸੀ।
ਤੇ ਅੱਜ ਇਹ ਚੀਜ਼ ਪਰਤੱਖ ਜਿਹੜੀ ਹੈ ਤੁਹਾਡੇ ਪੰਜਾਬ ਵਿੱਚ ਆਪਾਂ ਵੇਖ ਚੱਲੇ ਹਾਂ ਕਿ ਜਿੰਨੀਆਂ ਵੀ ਸੰਸਥਾਵਾਂ ਨੇ, ਚਾਹੇ ਉਹ ਸਾਡੀ ਯੂਨਾਈਟਿਡ ਸਿੱਖ ਕਹਿ ਲਓ, ਚਾਹੇ ਖਾਲਸਾ ਐਡ ਕਹਿ ਲਓ, ਚਾਹੇ ਗਲੋਬਲ ਕਹਿ ਲਓ, ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ, ਸਾਰਿਆਂ ਨੇ ਆਪਣੇ ਫਰਜ਼ਾਂ ਨੂੰ ਸਮਝਦੇ ਹੋਏ ਅੱਜ ਪੰਜਾਬ ਦੇ ਪ੍ਰਤੀ ਆਪਣਾ ਜਿੱਥੇ ਦਰਦ ਜਤਾਇਆ, ਉੱਥੇ ਪੰਜਾਬ ਦੇ ਨਾਲ ਉਹ ਮੋਢਾ ਨਾਲ ਮੋਢਾ ਲਾ ਕੇ ਖੜੇ ਨੇ। ਪੰਜਾਬ ਇੱਕ ਐਸੀ ਜਗ੍ਹਾ ਹੈ, ਪੰਜਾਬ ਇੱਕ ਐਸਾ ਦੇਸ਼ ਹੈ ਗੁਰੂ ਪਿਆਰ ਵਾਲਿਓ, ਜਿਹੜਾ ਉਜੜਨ ਵਾਲਾ ਨਹੀਂ ਹੈ। ਉਜੜਨ ਦੀ ਘਾੜਤ ਜਿਹੜੀ ਹੈ ਘੜੀ ਜ਼ਰੂਰ ਜਾਂਦੀ ਹੈ, ਪਰ ਉਜੜ ਉਜੜ ਕੇ ਵਸਣਾ ਜਿਹੜਾ ਹੈ ਸਾਡੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਸਿਖਾਇਆ। ਮੇਰਾ ਪੰਥ ਵਸੈ ਮੈਂ ਉਜੜਾਂ, ਮਨ ਚਾਉ ਘਨੇਰਾ। ਇਹ ਔਗਣਾਂ ਆਉਂਦੀਆਂ ਰਹਿੰਦੀਆਂ ਨੇ, ਇਸ ਗੱਲ ਵਿੱਚ ਕੋਈ ਦੁਰਾਏ ਨਹੀਂ, ਪਰ ਪੰਜਾਬ ਦੇ ਜਾਏ ਜਿਹੜੇ ਇਹਨਾਂ ਔਗਣਾਂ ਦਾ ਦਿਲ ਖੋਲ ਕੇ ਜਿਹੜਾ ਹੈ ਉਹ ਡਟ ਕੇ ਉਹਦਾ ਮੁਕਾਬਲਾ ਕਰਦੇ ਨੇ। ਤੁਹਾਡੇ ਪੰਜਾਬੀਆਂ ਦੀ ਮੈਂ ਕਹਿੰਦਾ ਸੋਚ ਨੂੰ ਸਲਾਮ ਹੈ, ਤੁਹਾਡੇ ਜਜ਼ਬੇ ਨੂੰ ਸਲਾਮ ਹੈ। ਮੈਂ ਯੂਨਾਈਟਿਡ ਸਿੱਖ ਦੇ ਤਰਫੋਂ ਤੁਹਾਡਾ ਬਹੁਤ ਬਹੁਤ ਰਿਣੀ ਹਾਂ। ਤੇ ਅੱਜ ਤੁਹਾਨੂੰ ਇੱਕ ਬੇਨਤੀ ਹੋਰ ਕਰ ਚੱਲਿਆ ਹਾਂ, ਜਿਵੇਂ ਕਿ ਵੀਰ ਰਸਿੰਦਰ ਸਿੰਘ ਨੇ ਵੀ ਕੀਤੀ ਹੈ, ਮੈਂ ਵੀ ਇਹੋ ਤੁਹਾਨੂੰ ਕਹਿਣ ਲੱਗਾ ਕਿ ਅਗਾਂਹ ਵੀ ਕੋਈ ਵੀ ਜ਼ਰੂਰਤ ਤੁਹਾਨੂੰ ਪਵੇ, ਬੇਝਿਜਕ ਹੋ ਕੇ ਤੁਸੀਂ jammu ਵਾਲਿਆਂ ਨੂੰ ਯਾਦ ਕਰੋ। ਜਿੰਨੀ ਕੁ ਸਾਡੀ ਔਕਾਤ ਹੈ, ਅਸੀਂ ਸ਼ਾਨਾ ਬਿਸ਼ਾਨਾ ਇਸ ਪੰਜਾਬ ਦੇ ਨਾਲ ਖੜੇ ਸਾਂ, ਅਗਾਂਹ ਵੀ ਖੜੇ ਰਹਾਂਗੇ, ਕਿਉਂਕਿ ਇਹ ਪੰਜਾਬ ਜਿਹੜਾ ਹੈ ਇਹ ਸਾਡੇ ਗੁਰੂਆਂ ਦੇ, ਸਾਡੇ ਸ਼ਹੀਦਾਂ ਦੇ, ਸਾਡੇ ਸੂਰਮਿਆਂ ਦੀ ਧਰਤੀ ਹੈ। ਇਸ ਧਰਤੀ ਦੇ ਨਾਲ ਤੇ ਉੱਪਰ ਅਸੀਂ ਹਮੇਸ਼ਾ ਸਿਜਦਾ ਕਰਦੇ ਹਾਂ ਜੀ। ਤੁਹਾਡਾ ਸਾਰਿਆਂ ਦਾ ਔਰ ਖਾਸ ਕਰ ਮੇਰੇ ਇਸ ਛੋਟੇ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਵੀਰ ਰਮਨਦੀਪ ਸਿੰਘ ਜੀ ਨੇ ਆਪ ਨਾਲ ਸਾਂਝ ਪਾਈ, ਅਖੀਰ ਦੇ ਵਿੱਚ ਮੈਂ ਇੱਕ ਗੱਲ ਕਹਿ ਕੇ ਖਿਮਾ ਦਾ ਜਾਚਕ ਹੋਵਾਂ ਕਿ ਜਿਵੇਂ ਪ੍ਰਾਈਮ ਮਿਨਿਸਟਰ ਸਾਡੇ ਇੰਡੀਆ ਦੇ ਇੱਥੇ ਪਹੁੰਚੇ ਨੇ, ਉਹਨਾਂ ਨੇ ਬਹੁਤ ਵੱਡਿਆ, ਨਰਿੰਦਰ ਮੋਦੀ ਜੀ, ਆਪਾਂ ਉਹਨਾਂ ਦੇ ਰਿਣੀ ਹਾਂ ਕਿ ਬੜਾ ਵੱਡਾ ਪੈਕੇਜ ਉਹਨਾਂ ਪੰਜਾਬ ਲਈ ਦਿੱਤਾ। ਲੇਕਿਨ ਹੁਣ ਪੰਜਾਬ ਦੇ ਸੀਐਮ ਤੇ ਇੱਥੇ ਦੇ ਐਮਐਲਏ ਸਾਰਿਆਂ ਦਾ ਫਰਜ਼ ਬਣਦਾ ਕਿ ਤੁਸੀਂ ਨਾ ਆਪਣੇ ਫਰਜ਼ ਨੂੰ ਨਿਭਾਉਣਾ। ਆਪਣੇ ਵੱਲੋਂ ਪੈਕੇਜ ਬੜਾ ਸੋਹਣਾ ਦੇ ਕੇ ਗਏ ਨੇ। ਹੁਣ ਆਪਾਂ ਵੇਖਣਾ ਕਿ ਸਾਡੀ ਪੰਜਾਬ ਦੀ ਸਰਕਾਰ, ਸਾਡੇ ਐਮਐਲਏ ਉਹ ਕਿਵੇਂ ਘਰ ਘਰ ਜਾ ਕੇ, ਮੈਂ ਵੇਖ ਰਿਹਾ ਕਿ ਸਾਰੇ ਪਾਸੇ ਉਹਨਾਂ ਨੇ ਟੀਚਰਾਂ ਦੀਆਂ ਡਿਊਟੀਆਂ ਲਗਾਈਆਂ ਨੇ ਕਿ ਤੁਸੀਂ ਹਕੀਕਤ ਵਿੱਚ ਵੇਖੋ ਕਿ ਕਿੱਥੇ ਕਿਹਦਾ ਨੁਕਸਾਨ ਹੋਇਆ। ਤੇ ਮੈਂ ਸਮਝਣਾ ਕਿ ਜਿਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆਪਣਾ ਫਰਜ਼ ਨਿਭਾ ਕੇ ਗਏ ਨੇ, ਉਵੇਂ ਇਸੇ ਸਾਡੇ ਪੰਜਾਬ ਦੇ ਸੀਐਮ, ਉਹਨਾਂ ਦੇ ਐਮਐਲਏ ਸਾਰੇ ਆਪਣੇ ਫਰਜ਼ ਨਿਭਾਉਣਗੇ ਤੇ ਜੋ ਰਾਹਤ ਭਾਰਤ ਸਰਕਾਰ ਵੱਲੋਂ ਪੰਜਾਬ ਨੂੰ ਮਿਲੀ ਹੈ, ਕਿਸਾਨ ਪੰਜਾਬ ਦੇ ਜਿਹੜੇ ਇਸ ਪੀੜਾ ਦੇ ਨਾਲ ਅਪ ਜੂਝ ਰਹੇ ਨੇ, ਜ਼ਰੂਰ ਉਹਨਾਂ ਤੱਕ ਪਹੁੰਚਾਉਣਗੇ। ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।